ਸਰਦਾ ਪੂਰੀਏ ਸਤਗੁਰ ਹੋਏ ਦਇਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲ ਤਾਂ ਸਚ ਸਮਾਈਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲਤਾ ਸੱਚ ਸਮਾਈ ਐ ਸਤ ਗੁਰ ਹੋਏ ਦਇਆਲਤਾ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲਤਾ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲਤਾ ਹਰ ਰੰਗ ਮਾਣੀ ਐ ਸਤਗੁਰ ਹੋਏ ਦਇਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਇਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਇਆਲਤਾ ਨਵ ਨਿਧ ਪਾਈ ਐ ਸਤਗੁਰ ਹੋਏ ਦਇਆਲਤਾ ਸਚ ਸਮਾਈ ਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲਤਾ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲਤਾ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲਤਾ ਸਚ ਸਮਾਈਐ ਸਤ ਗੁਰ ਹੋਏ ਦਇਆਲਤਾ ਸਰਦਾ ਪੂਰੀਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲਤਾ ਸੱਚ ਸਮਾਈ ਐ ਸਤ ਗੁਰ ਹੋਏ ਦਇਆਲਤਾ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲਤਾ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲਤਾ ਹਰ ਰੰਗ ਮਾਣੀ ਐ ਸਤਗੁਰ ਹੋਏ ਦਇਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਇਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਇਆਲਤਾ ਨਵ ਨਿਧ ਪਾਈ ਐ ਸਤਗੁਰ ਹੋਏ ਦਇਆਲਤਾ ਸਚ ਸਮਾਈ ਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲ ਤਾਂ ਸਚ ਸਮਾਈਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਇਆਲ ਨਾ ਕਬਹੂੰ ਝੂਰੀਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲਤਾ ਸੱਚ ਸਮਾਈ ਐ ਸਤ ਗੁਰ ਹੋਏ ਦਇਆਲਤਾ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲਤਾ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲਤਾ ਹਰ ਰੰਗ ਮਾਣੀ ਐ ਸਤਗੁਰ ਹੋਏ ਦਇਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਇਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਇਆਲਤਾ ਨਵ ਨਿਧ ਪਾਈ ਐ ਸਤਗੁਰ ਹੋਏ ਦਇਆਲਤਾ ਸਚ ਸਮਾਈ ਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲ ਤਾਂ ਸਚ ਸਮਾਈਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲਤਾ ਸੱਚ ਸਮਾਈ ਐ ਸਤ ਗੁਰ ਹੋਏ ਦਇਆਲਤਾ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲਤਾ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲਤਾ ਹਰ ਰੰਗ ਮਾਣੀ ਐ ਸਤਗੁਰ ਹੋਏ ਦਇਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਇਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਇਆਲਤਾ ਨਵ ਨਿਧ ਪਾਈ ਐ ਸਤਗੁਰ ਹੋਏ ਦਇਆਲਤਾ ਸਚ ਸਮਾਈ ਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲ ਤਾਂ ਸਚ ਸਮਾਈਐ ਸਤ ਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਇਆਲ ਨਾ ਕਬਹੂ ਝੂਰੀਐ ਸਤ ਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ ਸਤ ਗੁਰ ਹੋਏ ਦਇਆਲਤਾ ਸਚ ਸਮਾਈਐ